ਵੱਡੀ ਖਬਰ hoshiarpur ਤੋਂ ਆ ਰਹੀ ਹੈ, ਜਿੱਥੇ ਦੇ ਮੁਹੱਲਾ ਕਮਾਲਪੁਰ ਵਿੱਚ ਘਰੇਲੂ ਵਿਵਾਦ ਨੇ ਖੂਨੀ ਰੂਪ ਧਾਰਨ ਕਰ ਲਿਆ ਅਤੇ ਭਰਾ ਭਰਜਾਈ ਨੇ ਆਪਣੀ ਹੀ ਭੈਣ ਅਤੇ ਉਸ ਦੇ ਪਤੀ ਨੂੰ ਘ*ੜੀ*ਸ ਘ*ੜੀ*ਸ ਕੇ ਬੁਰੀ ਤਰ੍ਹਾਂ ਨਾਲ ਕੁੱਟਿਆ ਅਤੇ ਇਸ ਦੌਰਾਨ ਇੱਕ ਨੌਜਵਾਨ ਦਾ ਕਤਲ ਵੀ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਮਾਂ ਪੁੱਤ ਦੇ ਝਗੜੇ ਨੂੰ ਛੁਡਵਾਉਣ ਲਈ ਬੇਟੀ ਅਤੇ ਉਸ ਦਾ ਪਤੀ ਆਪਣੇ ਇੱਕ ਹੋਰ ਸਾਥੀ ਸਮੇਤ ਜਦੋਂ ਮੌਕੇ ਤੇ ਪਹੁੰਚੇ ਤਾਂ ਭਰਾ ਭਰਜਾਈ ਅਤੇ ਭਤੀਜੇ ਨੇ ਚਾਰ ਪੰਜ ਹੋਰ ਲੋਕਾਂ ਨਾਲ ਮਿਲ ਕੇ ਉਹਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਵਿੱਚ ਬੇਟੀ ਦੇ ਘਰ ਵਾਲੇ ਨਾਲ ਆਇਆ ਉਸ ਦਾ ਦੋਸਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਅਤੇ ਉਸ ਦੀ ਮੌਤ ਹੋ ਗਈ। ਫਿਲਹਾਲ ਲੜਾਈ ਦੇ ਕਾਰਨਾਂ ਦਾ ਹਾਲੇ ਕੁਝ ਪਤਾ ਨਹੀਂ ਲੱਗ ਸਕਿਆ, ਪਰ ਇਸ ਲੜਾਈ ਨੇ ਇੱਕ ਨੌਜਵਾਨ ਦੀ ਜਾਨ ਲੈ ਲਈ ਹੈ।
ਗੱਲ ਬਾਜੀ ਕੁਛ ਨਹੀਂ ਹੋਈ ਹੈਗੀ, ਲੜਾਈ ਝਗੜਾ ਹੀ ਘਰ 'ਚ ਨੋਰਮਲ ਜਿੱਦਾਂ ਹੁੰਦਾ ਉੱਦਾਂ ਹੀ ਹੋਇਆ ਸੀਗਾ। ਤੇ ਗੱਲ ਵੱਧਦੀ ਵੱਧਦੀ ਇਹ ਗੱਡੀ 'ਚ ਬੈਠਾ ਸੀਗਾ ਭਾਜੀ, ਉਹ ਹੱਥ ਕਿਰਪਾਨਾਂ ਕਿਰਪੂਨਾਂ ਲੈ ਕੇ ਆ ਗਏ, ਕਿਉਂਕਿ ਮੇਰਾ ਭਤੀਜਾ ਤੇ ਮੇਰਾ ਭਰਾ ਸੀ, ਉਹਦੇ ਨਾਲ ਪੰਜ ਸੱਤ ਮੁੰਡੇ ਸੀਗੇ ਭਤੀਜੇ ਦੇ, ਨਿਤਿਨ ਦੇ।
ਕੌਣ? ਅੱਛਾ। ਠੀਕ ਹੈ।
ਉਹ ਗੱਡੀ 'ਚ ਮੈਂ ਹੱਥਾਂ ਨਾਲ ਕਿਰਪਾਨਾਂ ਫੜਦੀ ਫਿਰੀ, ਪਰ ਮੇਰੇ ਤੋਂ ਇੰਨਾ ਜ਼ੋਰ ਨਹੀਂ ਸੀ ਕਿ ਕਿਰਪਾ ਕਮਾਲਪੁਰ ਹੋਈ ਆ ਰੋਡ ਤੇ ਹੀ।
ਕਿੱਥੇ ਲੜਾਈ ਕਿੱਥੇ ਹੋਈ? ਅੱਛਾ, ਤੁਸੀਂ ਉੱਥੇ ਰਹਿੰਦੇ?
ਹਾਂ, ਨਹੀਂ, ਮੈਂ ਨੀਲਕੰਠ ਮੁਹੱਲੇ ਰਹਿੰਦੀ ਹਾਂ।
ਅੱਛਾ।
ਤੇ ਮੇਰੀ ਪ- ਮੰਮੀ ਨਾਲ ਲੜਾਈ ਹੋਈ ਸੀਗੀ।
ਅੱਛਾ।
ਮੇਰਾ ਵੀਰ ਚ ਨਸ਼ਾ ਪੱਤਾ ਕਰਦਾ, ਰੋਜ਼ ਕੁੱਟ ਮਾਰ ਕਰਦਾ ਸੀ। ਡੈਡੀ ਨੇ ਮੈਨੂੰ ਫੋਨ ਕੀਤਾ, ਕਹਿੰਦਾ ਤੁਸੀਂ ਆ ਜਾਓ ਕਿ ਇਹ ਬਹੁਤ ਇੱਥੇ ਤੰਗ ਕਰਦੇ ਨੇ, ਸਾਰਾ ਘਰ ਦਾ ਖਲਾਰਾ ਪਾਇਆ ਹੋਇਆ।
ਇਹ ਆਪਣਾ ਤੁਹਾਡੇ ਭਰਾ ਨੇ?
ਹਾਂਜੀ।
ਅੱਛਾ।
ਅਸੀਂ ਉਹੀ ਗੱਲ ਕਰਦੇ, ਨੋਰਮਲ ਸਾਡੀ ਗੱਲ ਹੁੰਦੀ ਪਈ ਆ, ਤੇ ਮੇਰੀ ਭਰਜਾਈ ਨੇ ਮੇਰੇ ਭਰਾ ਨੂੰ, ਉਹਨੂੰ ਭਤੀਜੇ ਨੂੰ ਸੱਦ ਲਿਆ, ਕਹਿੰਦੀ ਇਹ ਬਹੁਤ ਗਾਲੀ ਗਲੋਚ ਕਰਦੇ ਪਏ ਆ, ਤੂੰ ਇੱਥੇ ਆ ਜਾ ਛੇਤੀ। ਮੈਂ ਵੀਡੀਓ ਵੀ ਅੰਦਰ ਦੀ ਬਣਾਈ ਹੋਈ ਆ।
ਅੱਛਾ।
ਹੈਂ, ਸਾਨੂੰ ਬਹੁਤ ਗਲਤ ਬੋਲੀ। ਅਸੀਂ ਆ ਬਾਹਰ ਨਿਕਲਦੇ ਪਏ ਆ, ਨਿਕਲੀ ਜਾਂਦੇ ਆ। ਮੈਂ ਹੱਥਾਂ 'ਚ ਕਿਰਪਾਨਾਂ, ਇਹਨਾਂ ਨੇ ਜਿੰਨ- ਉਹਨਾਂ ਦੇ ਸ਼ੋਕਰਾਂ ਦੀ ਦੁਕਾਨ ਆ, ਉਹਨੇ ਜੋ ਹੱਥ- ਚੀਜ਼ਾਂ ਆਈਆਂ ਨਾ, ਉਹ ਸਾਡੇ ਉੱਤੇ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ।
ਮੈਂ ਹੱਥਾਂ ਨਾਲ ਛੁਡਾਈ ਵੀ ਜਾਂਦੀ ਵੀ ਬਸ ਕਰੋ, ਚੱਲ ਜਾਓ, ਚੱਲ ਜਾਓ, ਚੱਲ ਜਾਓ, ਪਰ ਉਹ ਮੁੰਡੇ ਬਹੁਤ ਪੰਜ ਸੱਤ ਸੀਗੇ ਤੇ ਇਹ ਦੋ ਜਾਣੇ ਸੀ, ਭਰਾ ਦੇ ਨਾਲ ਤੇ ਭਤੀਜੇ ਦੇ ਨਾਲ।
ਜਿਹੜੇ ਤੁਹਾਡੇ ਭਰਾ ਦੇ ਨਾਲ ਸੀ? ਠੀਕ ਹੈ।
ਠੀਕ ਹੈ, ਉਹ ਪਤਾ ਨਹੀਂ ਉਹਨਾਂ ਨੇ ਵੀ ਬਹੁਤ ਕੀਤਾ, ਕਿਹਾ ਕਿ ਭਾਜੀ ਬਸ ਕਰੋ। ਮੈਂ ਤਰਲੇ ਮਿੰਨਤਾਂ ਵੀ ਬਥੇਰੇ ਕੀਤੇ, ਪਰ ਉਹਨਾਂ ਨੇ ਗੱਲ ਨਹੀਂ ਸੁਣੀ।
ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਉਹ ਤੁਹਾਡੇ ਹਸਬੰਡ ਦੇ ਨਾਲ ਆਇਆ ਸੀ?
ਉਹ ਹਸਬੈਂਡ ਦੇ ਨਾਲ ਸਾਡੀ ਦੁਕਾਨ ਤੇ ਹੀ ਹੁੰਦਾ, ਕੰਮ ਕਰਦਾ ਆ ਨਾਲ।
ਅੱਛਾ।
ਠੀਕ ਹੈ, ਤੇ ਉਹ ਸਾਡੇ ਕੋਲ ਹੀ ਰਹਿੰਦਾ ਆ ਜਿੱਦਾਂ। ਤੇ ਉਹਨੂੰ ਕਿਹਾ ਵੀ ਭਾਜੀ ਤੁਸੀਂ ਚੱਲ ਜਾਓ ਘਰ ਨੂੰ, ਕੋਈ ਗੱਲ ਨਹੀਂ, ਸਾਡੇ ਘਰ ਦਾ ਆ। ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਇਕੱਲੇ ਛੱਡ ਕੇ ਜਾਣਾ। ਤੁਸੀਂ ਗੱਡੀ 'ਚ ਫੇਰ ਬਹਿ ਗਏ ਆ।
ਅੱਛਾ।
ਉਸ ਤੋਂ ਬਾਅਦ ਗੱਡੀ 'ਚ ਉਹਨਾਂ ਨੇ ਸਾਰੇ ਸ਼ੀਸ਼ੇ ਸ਼ੂਸ਼ੇ ਵੀ ਤੋੜ ਦਿੱਤੇ, ਸਾਈਡਾਂ ਦੇ ਸ਼ੀਸ਼ੇ ਵੀ, ਤਾਂ ਗੱਡੀ ਦੇ ਵਿੱਚੋਂ ਕੱਢਿਆ ਬਾਹਰ।
ਅੱਛਾ, ਤੁਹਾਡੇ ਬ੍ਰਦਰ ਨੇ ਤੇ ਤੁਹਾਡੇ ਭਤੀਜੇ ਨੇ?
ਹਾਂਜੀ, ਮੇਰੇ ਭਰਾ ਨੇ ਤੇ ਭਤੀਜੇ ਨੇ ਉਹਨੂੰ ਗੱਡੀ ਦੇ ਵਿੱਚੋਂ ਕੱਢਿਆ। ਮੇਰੀ ਭ- ਭਰਜਾਈ ਪਿੱਛੋਂ ਆਈ, ਮੇਰੇ ਬਾਹਰ ਸਾਰੇ ਵਾਲ ਖਿੱਚ ਦਿੱਤੇ ਫੜ ਕੇ। ਹਾਂਜੀ, ਉਹਦਾ ਮੀਨਾ ਬਾਲੀ ਹੈ।
ਅੱਛਾ, ਕੀ ਨਾਮ ਉਹਨਾਂ ਦਾ? ਅੱਛਾ, ਉਹਨਾਂ ਨੇ ਤੇ ਤੁਹਾਡੇ
ਹਾਂ, ਉਹਨੇ ਸੜਕ ਤੇ ਮੇਰੇ ਬਾਲ ਏਦਾਂ ਫੜੇ ਸ- ਸਰ, ਮੈਂ ਫਟਾਫਟ ਗੱਡੀ 'ਚ ਆਪਣੀ ਜਾਨ ਛੁਡਾ ਕੇ ਨੱਠੀ ਸਿੱਧੀ ਥਾਣੇ। ਮੈਂ ਕਿਹਾ ਉਹਨਾਂ ਨੂੰ ਰਿਪੋਰਟ ਕਰ ਦਿੰਦੇ, ਛੇਤੀ ਆ ਜਾਓ। ਭਾਜੀ ਇੱਦਾਂ ਦੌੜਿਆ ਨਾ ਗੱਡੀ 'ਚ, ਉਹਨੇ ਜਿੱਦਾਂ ਹੀ ਕੱਢਿਆ ਦੌੜਨਾ ਸ਼ੁਰੂ ਹੋ ਗਿਆ।
ਕਹਿਣ ਦਾ ਮਤਲਬ ਜਿਹੜੀ ਅਜੇ ਦੀ ਮੌਤ ਹੋਈ ਹੈ, ਤੁਹਾਡੇ ਭਰਾ ਨੇ ਤੇ ਭਤੀਜੇ ਤੇ ਉਹਨੇ ਵਾਈਫ ਨੇ ਜਿਹੜਾ ਹੈਗਾ ਮਾਰਿਆ।
ਹਾਂਜੀ ਹਾਂਜੀ, ਤੇ ਜਿਹੜਾ ਮੇ- ਇਹ ਮੇਰਾ ਭਰਾ ਅਜੇ ਜਿਹੜਾ, ਉਹ ਮੇਰਾ ਅਸਲੀ ਭਰਾ ਆ, ਮੇਰਾ ਇਹ ਭਰਾ ਨਹੀਂ ਹੈਗਾ। ਮੈਂ ਉਹਨੂੰ ਅਸਲੀ ਭਰਾ ਮੰਨਦੀ, ਉਹਨੂੰ ਰੱਖੜੀ ਟਿੱਕਾ ਸਭ ਕੁਛ।
ਇਹ ਘਰੋਂ ਗਿਆ, ਬੇਟੀ ਨੂੰ ਛੱਡ ਕੇ ਤਾਂ ਬਾਹਰ ਨਿਕਲਿਆ। ਬਾਹਰ ਜਦੋਂ ਥੋੜੀ ਦੇਰ ਬਾਅਦ ਰੌਲਾ ਪਿਆ ਤੇ ਇਹ ਮਾਰਤਾ ਮੁੰਡੇ ਨੂੰ, ਮਾਰਤਾ ਬਾਹਰ। ਏਦਾਂ ਹੋਇਆ। ਅਸੀਂ ਕਿਹਾ ਕਿਹਨੇ ਮਾਰਿਆ? ਕਹਿੰਦੇ ਬਾਲੀ ਦੇ ਮੁੰਡਾ ਜੀ, ਬਾਲੀ ਦਾ ਮੁੰਡਾ।
ਕੋਈ ਪਤਾ ਲੱਗਿਆ ਕੀ ਕਾਰਨ ਸੀ ਕੋਈ ਗੱਲ?
ਕਾਰਨ ਕੁਛ ਨਹੀਂ, ਹਾਲੇ ਨਹੀਂ ਪਤਾ ਕੁਛ ਹੁੰਦਾ।
ਤੇ ਅਹ, ਪੁਲਿਸ ਆਈ ਹੈ ਮੌਕੇ ਤੇ? ਗੱਲ
ਪੁਲਿਸ ਮੌਕੇ ਤੇ ਆ ਗਈ ਆ, ਤਫਤੀਸ਼ ਕਰ ਰਹੀ ਆ। ਹਾਂਜੀ।
ਕੋਈ ਗੱਲਬਾਤ ਨਹੀਂ ਪਤਾ ਚੱਲੀ ਕਿਉਂ ਮਰਡਰ?
ਗੱਲਬਾਤ ਹਾਲੇ ਨਹੀਂ ਪਤਾ ਲੱਗੀ। ਇੰਨਾ ਆ ਵੀ ਇਹਦੇ ਉੱਥੇ ਛੱਪੜ ਲੱਗਾ ਆ ਖੂਨ ਦਾ, ਜਿੱਥੇ ਵੀ ਇਹਨੇ ਮਾਰਿਆ, ਬਾਲੀ ਦੇ ਮੁੰਡੇ ਨੇ ਮਾਰਿਆ ਤੇ ਨਾਲ ਇਹਦਾ ਜਵਾਈ ਤੇ ਇਹ ਬਾਲੀ, ਤਿੰਨ ਬੰਦੇ, ਦੋ ਹੋਰ ਦੋ ਤਿੰਨ ਬੰਦੇ ਇਹਨਾਂ ਦੇ ਨਾਲ ਹੋਰ ਸੀ।
ਕੋਈ ਰੰਜਿਸ਼ ਸੀ ਕੋਈ ਪੁਰਾਣੀ?
ਰੰਜਿਸ਼ ਪੁਰਾਣੀ ਸਾਨੂੰ ਤਾਂ ਕੋਈ ਨਹੀਂ ਇਹਦੇ ਬਾਰੇ ਹਾਲੇ ਪਤਾ, ਕਦੀ ਗੱਲ ਵੀ ਨਹੀਂ ਹੋਈ ਘਰ 'ਚ, ਐਵੇਂ ਕਹੀਏ ਗੱਲਬਾਤ ਕੋਈ ਨਹੀਂ ਹੋਈ।
ਕੀ ਮੰਗ ਕਰਦੇ?
ਸਾਡੀ ਮੰਗ ਆ, ਸਾਨੂੰ ਇਨਸਾਫ ਚਾਹੀਦਾ, ਮੁੰਡੇ ਦਾ ਕਤਲ ਹੋਇਆ ਆ, ਇਹਨਾਂ ਨੂੰ ਸਾਰਿਆਂ ਨੂੰ ਜੋ ਬਣਦੀ ਸਜ਼ਾ ਦਿੱਤੀ ਜਾਵੇ, ਵੱਧ ਤੋਂ ਵੱਧ ਜੋ ਵੀ ਕਾਰਵਾਈ ਉਹ ਕੀਤੀ ਜਾਵੇ ਇਹਨਾਂ ਤੇ।
ਹਾਂਜੀ, ਪੇਸ਼ੈਂਟ ਅਜੇ ਕੁਮਾਰ ਆਇਆ ਸੀ, ਉਮਰ ਸੀ ਤੀਹ ਸਾਲ। ਸਾਡੇ ਤੋਂ ਤਾਂ ਆਇਆ ਵੈਸੇ ਲੜਾਈ ਝਗੜੇ ਦੇ ਕੇਸ ਬਾਰੇ ਸੀਗਾ, ਬਟ ਬਰੋਡ ਡੈਡ ਹੀ ਸੀਗਾ। ਬਟ ਫਿਰ ਵੀ ਅਸੀਂ ਸੀ ਪੀ ਆਰ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ ਸੀ, ਸਟਿਚਸ ਵੀ ਲਗਾਏ, ਪਰ ਪੇਸ਼ੈਂਟ ਨਹੀਂ ਬਚ ਸਕਿਆ। ਫਿਰ ਇਸ ਲਈ ਹੁਣ ਅਸੀਂ ਪੁਲਿਸ ਨੂੰ ਵੀ ਇਨਫੋਰਮ ਕਰਤਾ ਸੀ ਤੇ ਪੇਸ਼ੈਂਟ ਦੀ ਬੋਡੀ ਹੁਣ ਪੋਸਟਮਾਰਟਮ ਸ਼ਿਫਟ ਕਰਵਾਤੀ ਹੋਈ ਹੈ ਮੋਰਚਰੀ, ਤਾਂ ਕਿ ਅੱਗੇ ਪੋਸਟਮਾਰਟਮ ਹੋ ਜਾਵੇ।
ਪਤਾ ਚੱਲਿਆ ਕੈਸੇ ਮੌਤ ਹੋਈ ਹੈ, ਕੈਸੇ?
ਹੈਡ ਇੰਜਰੀ ਸੀ, ਮੇਨ ਚੀਜ਼ ਇਹੀ ਆ। ਬਾਕੀ ਲੱਗ ਰਿਹਾ ਬਰੂਜ਼ ਵਗੈਰਾ ਵੀ ਹੈਗੇ, ਤਾਂ ਫ੍ਰੈਕਚਰ ਜ਼ਿਆਦਾ ਲੱਗ ਰਿਹਾ, ਓਪਨ ਫ੍ਰੈਕਚਰ ਹੈ।
ਫਾਇਰ ਕੋਈ ਫਾਇਰਿੰਗ ਤੋਂ ਨਹੀਂ ਸੀ ਕੋਈ?
ਫਾਇਰਿੰਗ ਨਹੀਂ, ਬਾਕੀ ਹਾਂਜੀ।
ਬਰੋ ਜਿਹੜੀ ਹੈ।
ਮਾਮਲਾ ਇਹ ਹੈ ਕਿ ਦੋਨ ਆਪਸ 'ਚ ਇੱਕ ਪਰਿਵਾਰ ਦਾ ਝਗੜਾ ਹੋ ਰਿਹਾ ਸੀਗਾ। ਮਾਂ ਤੇ ਪੁੱਤਰ ਦਾ ਆਪਸ 'ਚ ਝਗੜਾ ਸੀ, ਜਿਹਦਾ ਨਾਂ ਕਰਨ ਏਲੀਅਸ ਸੋਨੂ ਹੈ ਤੇ ਉਹਦੀ ਮਾਤਾ ਨਾਲ ਆਪਣਾ ਝਗੜਾ ਹੋ ਰਿਹਾ ਸੀ। ਜਿਹੜਾ ਸੋਨੂ ਹੈਗਾ, ਇਹ ਥੋੜਾ ਜਿਹਾ ਸ਼ਰਾਰਤੀ ਕਿਸਮ ਦਾ ਤੇ ਸ਼ਰਾਬ ਇਹਨੇ ਪੀਤੀ ਹੋਈ ਸੀ, ਇੰਡਲਜ ਸੀ ਕਿਸੇ, ਤੇ ਇਹਦੇ ਕਾਰਨ ਇਹਦਾ ਤਕਰਾਰ ਕਾਫੀ ਵੱਧ ਗਿਆ ਤੇ ਇਹਦੀ ਮਾਤਾ ਆਪਣੀ ਮਾਤਾ ਨੂੰ ਕੁੱਟ ਰਿਹਾ ਸੀਗਾ, ਜਿਹਦੇ ਬੇਸ ਦੇ ਉੱਤੇ ਉਹਦੀ ਜਿਹੜੀ ਮਾਤਾ ਨੇ ਇਤਲਾਹ ਦਿੱਤੀ ਆਪਣੇ ਜਵਾਈ ਨੂੰ, ਜਿਹਦਾ ਨਾਮ ਵਿਨੇ ਕੁਮਾਰ ਹੈਗਾ, ਤੇ ਨਾਲ ਉਹਦੀ ਵਾਈਫ, ਦੋਨੋਂ ਜਣੇ ਮੌਕੇ ਤੇ ਆਉਣ ਲੱਗੇ। ਨਾਲ ਇਹਨਾਂ ਦੇ ਅਜੇ ਸੰਧੂ ਸੀ, ਜਿਹੜਾ ਜਿਹਦੀ ਮੌਕੇ ਤੇ ਮੌਤ ਹੋਈ। ਇਹਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਇੱਥੇ। ਜਦੋਂ ਇਹ ਘਰ ਪਹੁੰਚੇ ਤਾਂ ਫਿਰ ਇਹਨਾਂ ਦਾ ਆਪਸ ਦੇ ਵਿੱਚ ਕਰਨ ਏਲੀਅਸ ਸੋਨੂ ਦੇ ਨਾਲ ਤਕਰਾਰ ਹੋਇਆ, ਵਿਨੇ ਕੁਮਾਰ ਤੇ ਅਜੇ ਸੰਧੂ ਦਾ, ਦੋਨਾਂ ਦਾ। ਤਾਂ ਉਹਦੇ ਵਿੱਚ ਕੀ ਆ ਕਿ ਜਿਹੜਾ ਕਰਨ ਕੁਮਾਰ ਏਲੀਅਸ ਬਾਲੀ ਸੋਨੂ ਜਿਹਨੂੰ ਕਹਿੰਦੇ ਆ, ਉਹਨੇ ਆਪਣੇ ਮੁੰਡੇ ਨਾਲ ਰਲ ਕੇ ਆਪਣੀ ਵਾਈਫ ਦੇ ਨਾਲ ਤੇ ਇਹਨੂੰ ਕਾਫੀ ਜ਼ਿਆਦਾ ਕੁੱਟਮਾਰ ਕੀਤੀ। ਕੁੱਟਮਾਰ ਇੰਨੀ ਕੀਤੀ, ਉਹਦੇ ਸਿਰ 'ਚ ਸੱਟ ਲੱਗ ਗਈ ਤੇ ਜਿਹਦੇ ਵਿੱਚ ਅਜੇ ਸੰਧੂ ਦੀ ਅਚਾਨਕ ਇੱਥੇ ਹਸਪਤਾਲ ਦਾਖਲ ਕਰਾਇਆ, ਜਿੱਥੇ ਪਤਾ ਲੱਗਾ ਕਿ ਉਹਦੇ ਸਿਰ 'ਚ ਸੱਟ ਸੀਗੀ, ਜਿੱਥੇ ਉਹਦੀ ਮੌਤ ਹੋ ਗਈ ਹੈ। ਅਸੀਂ ਐਫ ਆਈ ਆਰ ਦਰਜ ਕਰਕੇ ਤੇ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਆ ਗ੍ਰਿਫਤਾਰ ਕਰ ਅਸੀਂ ਮੌਕਾ ਜੇ ਐਫ ਆਈ ਆਰ ਲੌਜ ਕਰਕੇ ਇਮੀਡੀਏਟ ਗ੍ਰਿਫਤਾਰ ਕਰ ਰਹੇ।
ਦੋਸ਼ੀ ਗ੍ਰਿਫਤਾਰ ਵੀ ਕੀਤਾ ਗਿਆ? ਸਰ, ਕੁੱਲ ਕਿੰਨੇ ਜਿਹੜੇ ਹੈਗੇ ਦੋਸ਼ੀ, ਕਿੰਨੇ ਕੁੱਲ ਹੈਗੇ?
ਕੁੱਲ ਇਹਨਾਂ ਨੇ ਅਜੇ ਐਫ ਆਈ ਆਰ ਦੇ ਵਿੱਚ ਬਿਆਨ ਦਿੰਦੇ ਲਿਖਾਉਂਦੇ ਆ। ਕੁੱਲ ਜਿੰਨੇ ਦੋਸ਼ੀ ਲਿਖਾਉਣਗੇ, ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕਰਾਂਗੇ।